ਉਹਨੇ ਆਖਿਆ ਪੱਤਰਕਾਰਾਂ ਨੂੰ ਵੀ ਇਹਨੇ ਮਿਹਨਤ ਬੜੀ ਕੀਤੀ ਹੈ, ਇਹਨੇ ਤੇ ਆਪਦਾ ਘਰ ਬੂਹਾ ਵੇਚ ਕੇ ਲਾਤਾ ਵਿਚਾਰੇ ਨੇ। ਤੇ ਚਲੋ ਕਮ ਸੇ ਕਮ 2 ਸਾਲ ਤੇ ਆ ਵਾਹੁਣ ਦੇਣ ਨਾ ਇਹਦਾ ਵੀ ਕੋਈ ਥੋੜਾ ਬਹੁਤਾ ਚਲੋ।
ਲੱਗੇ ਆਪਾਂ ਕਰਾਉਣੇ, ਹੱਲ ਕਰਦੇ
ਪੈਰਾ ਸਰ ਹੋਵੇ।
ਬੋਲੀ ਜੀ ਗੁਪਤ ਹੋ ਗਈ ਨਾ ਜੀ, ਬੋਲੀ ਦਾ ਵੀ ਨਹੀਂ ਪਤਾ ਲੱਗਾ ਕਿ ਬੋਲੀ ਦਾ ਕਿਹਨੂੰ ਪਤਾ ਲੱਗਾ।
ਉਹਨਾਂ ਨੇ ਸਾਰੇ। ਵੇਖੋ, ਇਸ ਗੱਲ ਦਾ ਤੇ ਜ਼ਿਕਰ ਕਰਨਾ ਬਣਦਾ ਹੈ ਕਿ ਇੱਕ ਬਹੁਤ ਹੀ ਮਿਹਨਤੀ, ਆਪ ਉਜੜ ਕੇ ਆਪਦੇ ਪਿੰਡ ਦੀ ਸੇਵਾ ਕਰਨ ਵਾਲਾ, ਹਲਕਾ ਖੇਮਕਰਨ ਦੇ ਬਲਾਕ ਭਿੱਖੀਵਿੰਡ ਦੇ ਪਿੰਡ ਸਿੰਘਪੁਰਾ ਦਾ ਜਿਹੜਾ ਸਾਡਾ ਸਾਬਕਾ ਸਰਪੰਚ ਸਰਦਾਰ ਸੁਖਜੀਤ ਸਿੰਘ ਸੁੱਖਾ, ਅੱਜ ਇੰਨਾ ਮਜਬੂਰ ਕਿਉਂ ਹੋ ਗਿਆ ਵਾ ਕਿ ਉਹਨੂੰ ਟੈਂਕੀ ਤੇ ਚੜ੍ਹਨਾ ਪਿਆ ਵਾ? ਮੈਂ ਸਾਰਿਆਂ ਨੂੰ ਦੱਸ ਦੇਣਾ ਚਾਹੁੰਦਾ ਵਾਂ ਕਿ ਇਸ ਵਿਅਕਤੀ ਦੀ ਸੇਵਾ ਵੇਖ ਲਓ, ਇਸ ਵਿਅਕਤੀ ਦੀ ਮਿਹਨਤ ਵੇਖ ਲਓ, ਲੋਕਾਂ ਦੇ ਲਈ, ਪਿੰਡ ਵਾਸੀਆਂ ਦੇ ਲਈ, ਪਿੰਡ ਦੀ ਸੇਵਾ ਦੇ ਲਈ ਉਜਾੜਾ, ਆਪਦਾ ਉਜਾੜਾ ਵੇਖ ਲਓ ਕਿ ਜਦੋਂ 2013 ਦੇ ਵਿੱਚ ਸਰਦਾਰ ਸੁਖਜੀਤ ਸਿੰਘ ਸੁੱਖਾ ਸਰਪੰਚ ਬਣਦਾ ਹੈ, ਮੈਂ ਦੱਸ ਦੇਣਾ ਚਾਹੁੰਦਾ ਕਿ ਉਦੋਂ ਜਿਹੜੀ ਪਿੰਡ ਦੀ 38 ਏਕੜ ਜਿਹੜੀ ਜ਼ਮੀਨ ਹੈ, ਉਸ ਦਾ ਹਾਲ ਕੁਝ ਇਹੋ ਜਿਹਾ ਸੀਗਾ ਕਿ ਉਹ ਵਾਹੀਯੋਗ ਨਹੀਂ ਸੀਗੀ। ਬੂਝੇ ਬੂਝੇ ਸੀ, ਇੱਕ ਹਿਸਾਬ ਦਾ ਜੰਗਲ ਬਣਿਆ ਪਿਆ ਸੀਗਾ ਔਰ ਟੋਏ ਟਿੱਬੇ, ਬਹੁਤ ਬੁਰਾ ਹਾਲ ਸੀਗਾ। ਕੋਈ ਪੰਚਾਇਤੀ ਬੋਲੀ ਤੱਕ ਨਹੀਂ ਹੁੰਦੀ, ਇਹ ਹਾਲ ਸੀਗਾ। ਤੇ ਚਲੋ, ਜਦੋਂ ਸੁਖਜੀਤ ਸਿੰਘ ਸੁੱਖਾ ਸਰਪੰਚ ਬਣਿਆ, ਇਸ ਵਿਅਕਤੀ ਦੀ ਸੇਵਾ ਭਾਵਨਾ ਤੁਸੀਂ ਵੇਖ ਲਓ। ਇਸ ਵਿਅਕਤੀ ਨੇ 38 ਕਿੱਲਿਆਂ ਮਗਰ, 38 ਕਿੱਲਿਆਂ ਨੂੰ ਵਾਹੀਯੋਗ ਕਰਨ ਦੇ ਲਈ 27 ਲੱਖ ਰੁਪਏ ਦਾ ਜਿਹੜਾ ਵਾ ਇਹਨੇ ਕਰਜ਼ਾ ਚੁੱਕਿਆ। 27 ਲੱਖ ਰੁਪਇਆ ਇਹਨੇ ਕਰਜ਼ਾ ਚੁੱਕਿਆ, ਉਸ ਜ਼ਮੀਨ ਨੂੰ ਪੱਧਰੇ ਕੀਤਾ, ਉਸ ਜ਼ਮੀਨ ਨੂੰ ਵਾਹੀਯੋਗ ਕੀਤਾ ਔਰ ਕਰਦੇ ਕਰਦੇ ਸੰਨ 2017 ਤੱਕ ਇਸ ਵਿਅਕਤੀ ਨੇ ਜਿਹੜੇ 27 ਕਿੱਲਿਆਂ ਦੇ ਵਿੱਚੋਂ ਜਿਹੜੇ 24 ਕਿੱਲੇ ਆ, ਉਹ ਵਾਹੀਯੋਗ ਕਰਤੇ।
ਤੇ ਨਾਲ ਦੀ ਨਾਲ ਉਹਨਾਂ 24 ਕਿੱਲਿਆਂ ਦੇ ਵਿੱਚੋਂ ਜਿਹੜੇ 4 ਕਿੱਲੇ ਆ, ਉਹ ਬੱਚਿਆਂ ਦੇ ਖੇਡਣ ਦੇ ਲਈ ਉਸਨੇ ਗਰਾਊਂਡ ਵੀ ਮੁਹੱਈਆ ਕਰਵਾਈ। ਤੇ ਜਦੋਂ ਤੱਕ ਇਹ ਜ਼ਮੀਨ ਵਾਹੀਯੋਗ ਬਣੀ, ਉਦੋਂ ਤੱਕ 2017 ਦੇ ਵਿੱਚ ਕਾਂਗਰਸ ਦੀ ਸਰਕਾਰ ਆ ਗਈ ਔਰ ਉਸ ਤੋਂ ਬਾਅਦ ਤੁਹਾਨੂੰ ਪਤਾ ਕਿ ਕਾਂਗਰਸ ਦੀ ਸਰਕਾਰ ਨੇ ਕਿਸ ਤਰ੍ਹਾਂ ਕੁਝ ਚੱਲਣ ਨਹੀਂ ਦਿੱਤਾ। ਚਲੋ, ਮੈਂ ਇਹਨਾਂ ਗੱਲਾਂ ਦੇ ਵਿੱਚ ਨਹੀਂ ਪੈਣਾ ਚਾਹੁੰਦਾ। ਇੱਕੋ ਵੱਡੀ ਗੱਲ ਆਉਂਦੀ ਹੈ ਕਿ ਜਦੋਂ ਸੁਖਜੀਤ ਸਿੰਘ ਸੁੱਖਾ ਸਰਪੰਚ ਨਹੀਂ ਸੀ, ਉਸ ਤੋਂ ਪਹਿਲਾਂ ਜੋ ਜ਼ਮੀਨ ਦਾ ਹਾਲ ਸੀ, ਉੱਥੇ ਬੋਲੀ ਤੱਕ ਨਹੀਂ ਸੀ ਹੁੰਦੀ। ਇਹ ਇਸੇ ਵਿਅਕਤੀ ਦੀ ਮਿਹਨਤ ਔਰ ਇਸ ਵਿਅਕਤੀ ਦੇ ਆਪ ਦਾ ਖੁਦ ਦਾ ਉਜਾੜਾ ਕਰਕੇ, ਸੇਵਾ ਭਾਵਨਾ ਕਰਕੇ ਵੇਖ ਲਓ, ਜਿਹੜੀ ਜ਼ਮੀਨ ਜਿਹਨੂੰ ਕਿ ਬੋਲੀ ਲਈ ਕੋਈ ਪੁੱਛਦਾ ਨਹੀਂ ਸੀਗਾ, ਜਿਸ ਦੀ ਕੋਈ ਬੋਲੀ ਨਹੀਂ ਸੀ ਹੁੰਦੀ, ਇਹਨੇ ਵਾਹੀਯੋਗ ਕਰ ਦਿੱਤੀ। ਤੇ ਅੱਜ ਤੇ ਦੇਖੋ, ਮੈਂ ਦੱਸ ਦੇਣਾ ਚਾਹੁੰਦਾ ਕਿ ਬੜਾ ਹੀ ਦੁੱਖ ਹੈ ਕਿ 2017 ਤੋਂ ਬਾਅਦ ਚਲੋ ਕਾਂਗਰਸ ਦੀ ਸਰਕਾਰ ਵੀ ਆਈ, ਮੋਹਤਬਰਾਂ ਨੂੰ ਜਾਂ ਪਿੰਡ ਦੇ ਜਿਹੜੇ ਆਗੂ ਨੇ, ਉਹਨਾਂ ਦਾ ਫਰਜ਼ ਬਣਦਾ ਸੀਗਾ, ਅੱਜ ਵੀ ਉਹਨਾਂ ਦਾ ਫਰਜ਼ ਬਣਦਾ ਸੀਗਾ ਕਿ ਇਸ ਵਿਅਕਤੀ ਨੇ ਬਹੁਤ ਜ਼ਿਆਦਾ ਉਜਾੜਾ ਕੀਤਾ, ਬਹੁਤ ਜ਼ਿਆਦਾ ਕਰਜ਼ਾ ਇਹਦੇ ਸਿਰ ਤੇ ਆ, ਤੇ ਆਪਾਂ ਕਿਤੇ ਨਾ ਕਿਤੇ ਜਿਹੜਾ ਵਾ ਕਿ ਇਹਨੂੰ, ਠੀਕ ਹੈ, ਆਪ ਦਾ ਜਿਹੜਾ ਕਰਜ਼ਾ ਵਾ, ਘੱਟੋ ਘੱਟ ਆਪ ਦਾ ਜਿਹੜਾ ਇਹਨੇ ਸਿਰ ਤੇ ਏਡਾ ਵੱਡਾ ਪੰਡ ਬੰਨ੍ਹਿਆ ਵਾ, ਉਹ ਮਾੜਾ ਮੋਟਾ ਆਪਣਾ ਖਰਚਾ ਤੇ ਪੂਰਾ ਕਰ ਲੇ। ਤੇ ਵਿਅਕਤੀ ਜਿਹੜਾ ਵਾ, ਇਹਦੀ ਹੁਣ ਆਪ ਦੀ ਜਿੰਨੀ ਪੈਲੀ ਆ, ਉਹ ਗਹਿਣਿਆਂ ਤੇ ਪੈ ਗਈ, ਆਪ ਦੀ ਪੈਲੀ ਵਿਕ ਗਈ, ਆਪ ਦਾ ਘਰ ਇਹਦਾ ਵਿਕਣ ਵਾਲਾ ਹੋ ਗਿਆ। ਤੇ ਚਲੋ, ਇਹ ਮਾਤੜ ਬੰਦਾ ਵਾ, ਸਾਡੇ ਖਾਤਰ ਉਜੜਿਆ ਵਾ, ਇਹਦੀ ਸੇਵਾ ਭਾਵਨਾ ਵਾ, ਤੇ ਇਹਨੂੰ ਚਲੋ ਵਾਹੁਣ ਤੇ ਦਈਏ, ਪਰ ਗੰਦੀ ਸਿਆਸਤ ਵਿੱਚ ਇਹ ਆ ਗਈ। ਬੜਾ ਹੀ ਦੁੱਖ ਵਾ, ਅੱਜ ਉਹ ਬੰਦੇ ਦੀ ਹਾਲਾਤ ਇਹ ਬਣ ਗਈ ਸੁਖਜੀਤ ਸਿੰਘ ਸੁੱਖਾ ਦੇ ਕਿ ਉਹ ਟੈਂਕੀ ਤੇ ਚੜ੍ਹਿਆ ਵਾ। ਕਿਸੇ ਦਾ ਜੀ ਨਹੀਂ ਜੇ ਕਰਦਾ, ਕਿਸੇ ਦਾ ਜੀ ਨਹੀਂ ਕਰਦਾ ਕਿ ਚਾਰ ਬੰਦੇ ਹੋਣ ਜਾਂ ਪਿੰਡ ਦੇ ਅੱਗੇ ਕੁਝ ਇੰਨਾ ਜ਼ਿਆਦਾ ਤਮਾਸ਼ਾ ਲੱਗੇ। ਉਸ ਬੰਦੇ ਦਾ ਪੁੱਤ ਤੱਕ ਮਰ ਗਿਆ, ਚੰਗੀ ਤਰ੍ਹਾਂ ਪੈਸੇ ਨਹੀਂ ਸੀਗੇ, ਇਲਾਜ ਜੋਗੇ ਪੈਸੇ ਨਹੀਂ ਸੀ ਹੈਗੇ। ਤੇ ਸਤਿਕਾਰਯੋਗ ਭਰਾਵੋ, ਉਹ ਬੰਦੇ ਨੇ ਸੇਵਾ ਭਾਵਨਾ ਨਹੀਂ ਜੇ ਛੱਡੀ। ਤੇ ਮੈਂ ਬੇਨਤੀ ਕਰਨੀ ਚਾਹੁੰਦਾ, ਆਪਦੇ ਭਰਾ ਕੋਲ ਗਏ ਵੀ ਆਂ, ਹੁਣੇ ਉਹਦੇ ਕੋਲੋਂ ਹੋ ਕੇ ਆਏ ਆਂ ਉੱਪਰ ਟੈਂਕੀ ਤੇ। ਉਹਨੂੰ ਮੈਂ ਇਸ ਚੀਜ਼ ਦਾ ਵਿਸ਼ਵਾਸ ਦਿੱਤਾ ਕਿ ਸਰਦਾਰ ਸੁਖਜੀਤ ਸਿੰਘ ਸੁੱਖੇ ਭਰਾ, ਸਰਪੰਚਾ ਤੇਰੇ ਨਾਲ ਆ, ਹਰ ਕਦਮ ਤੇ ਤੇਰੇ ਨਾਲ ਆ। ਤੇ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਉੱਪਰ ਵੀ ਜਾ ਕੇ ਕਹਿ ਕੇ ਆਇਆ ਕਿ ਕੋਈ ਕਿਸੇ ਤਰ੍ਹਾਂ ਦਾ ਕੋਈ ਮੇਰਾ ਵੀਰ ਕੋਈ ਗਲਤ ਕਦਮ ਨਾ ਪੁੱਟੀਂ। ਤੇ ਨਾਲ ਦੀ ਨਾਲ ਮੈਂ ਤੇ ਉਹਨੂੰ ਇਹ ਵੀ ਕਹਿ ਕੇ ਆਇਆ ਕਿ ਮੇਰਾ ਵੀਰ ਥੱਲੇ ਆਓ। ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਭਾਈ ਰਹਿਮ ਕਰੋ, ਰਹਿਮ ਕਰੋ। ਇਹ ਕਿਤੇ ਤੁਸੀਂ ਆਪ ਦਾ ਸਾਡਾ ਹਲਕਾ ਛੱਡੋ, ਪੰਜਾਬ 'ਚ ਦੱਸੋ ਕੋਈ ਬੰਦਾ ਇਦਾਂ ਕੋਈ ਉਜੜਿਆ ਲੋਕਾਂ ਮਗਰ? ਤੇ ਫਰਜ਼ ਬਣਦਾ ਸਾਡਾ ਸਾਰਿਆਂ ਦਾ, ਪ੍ਰਸ਼ਾਸਨ ਦਾ ਫਰਜ਼ ਬਣਦਾ ਕਿ ਇਹਦਾ ਅਸੀਂ ਸਾਥ ਦਈਏ, ਇਹਦੀ ਅਸੀਂ ਬਾਂਹ ਫੜੀਏ। ਸੋ ਮੈਂ ਨਿਮਰਤਾ ਸਹਿਤ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਵਾਂ ਕਿ ਇਸ ਭਰਾ ਦਾ ਸਾਥ ਦਿੱਤਾ ਜਾਵੇ, ਇਸ ਭਰਾ ਦੀ ਬਾਂਹ ਫੜੀ ਜਾਵੇ। ਬੜੇ ਮਾੜੇ ਹਾਲਾਤ ਨੇ ਤੇ ਆਸ ਵਾ ਕਿ ਮੇਰੀ ਬੇਨਤੀ ਨੂੰ ਪ੍ਰਵਾਨ ਕਰੋਗੇ ਜੀ।